ਇੱਧਰ ਭਾਈ ਸਾਡਾ ਠੇਕੇਦਾਰ ਲੱਗਿਆ ਹੋਇਆ ਘਰ ਢਾਉਣ। ਇਹਨੂੰ ਸੁਣਦਾ ਨਹੀਂ ਮੈਨੂੰ ਲੱਗਦਾ, ਹੈੱਡਫੋਨ ਲਾਈ ਰੱਖਦਾ, ਬਾਹਲੇ ਕੰਮ ਕਰਦਾ, ਹੈੱਡਫੋਨ ਤੇ ਗੱਲਾਂ ਕਰਦਾ, ਗਾਣੇ ਸੁਣਦਾ। ਉਧਰ ਸਾਡਾ ਸਾਡਾ ਹੈੱਡ ਹੈ ਮਿਸਤਰੀ ਅਮਰਜੀਤ ਸਿੰਘ ਜਿੰਦਾਬਾਦ। ਅਮਰਜੀਤ ਤਾਂ ਅੰਤਰ ਧਿਆਨ ਹੋਇਆ, ਇੱਧਰ ਵੀ ਨਹੀਂ ਝਾਕਦਾ ਉਹਦਾ ਪਤੰਦਰ। ਮਿਸਤਰੀ ਬਾਈ ਲਵੇ ਲਵੇ ਨਾ ਆਲੇ ਦੁਆਲੇ ਸਾਰੇ ਘਰਾਂ ਨੂੰ ਕੋਠੀਆਂ ਵਾਲੇ ਕਰਦੇ, ਕੋਠੀਆਂ ਸਭ ਦੀਆਂ ਬਣਾ ਦੇ, ਠੀਕ ਹੈ? ਹਾਂ, ਆਲਾ ਦੁਆਲਾ ਕੋਠੀਆਂ ਨਾ ਭਰ ਦੇ ਹੈਂ। ਆਂਢੀ ਗੁਆਂਢੀ ਭਾਈ ਸਾਡੇ ਸਾਰੇ ਕੋਠੀਆਂ ਵਾਲੇ ਹੋ ਜਾਣ।
ਮੈਂ ਭੰਨੀ ਜਾਊਂ, ਮਿਸਤਰੀ ਪਾਈ ਜਾਊ।
ਇਹ ਕਹਿੰਦਾ ਮੈਂ ਭੰਨੀ ਜਾਊਂ, ਕਹਿੰਦਾ ਮੈਂ ਕਹਿੰਦਾ ਭੰਨਣ ਵਾਲਾ, ਉਧਰ ਕਹਿੰਦਾ ਬਣਾਉਣ ਵਾਲਾ।
ਸਹੀ ਹੈ ਗੱਲ ਫਿਰ ਰਹੀ ਭਾਈ ਦੀ। ਡੇਢ ਵੀ ਆਪਾਂ ਨਾਲ ਲੱਗ ਜਾ ਕਰਾਂਗੇ ਭਾਈ।
ਹੈ
ਡੇਢ ਵੀ ਨਾਲ ਲੱਗਿਆ ਕਰਾਂਗੇ ਤੜਕੇ ਨੂੰ ਕੋਠੀ ਵੀ ਭਾਈ ਸਮਾਨ ਲਿਆਊਗਾ
ਹਾਂ ਵੀ ਇਹ ਯਾਰ ਹੁਣ ਢਾਈ ਸੀ, ਇੱਧਰ ਬਣਾ ਵੀ ਦਿੱਤੀ ਹੈ।
ਮਿਸਤਰੀ ਦੇ ਹੋਰ ਸਾਰੇ ਮਗਰ ਮਗਰ ਹੋ ਜਾਂਦੇ, ਮਿਸਤਰੀ ਆਪੇ ਆਉਂਦਾ।
ਉਹ ਮਿਸਮੈਂਟ ਦੀ ਤਗਾਰੀ ਵਾਲਾ ਹੁੰਦਾ
ਕਿਉਂ ਨਹੀਂ ਰਾਜਵਿੰਦਰ?
ਹੈ। ਨਾ ਮੈਂ ਤਾਂ ਉਹੀ ਵੀਡੀਓ ਬਣਾਈ ਜਾਂਦਾ।
ਜਵਾਕਾਂ ਦਾ ਵੇਚਿਆ ਹੁੰਦਾ ਕੰਮ ਕਰ ਲਿਆ ਕਰ ਉਹਨਾਂ ਦੇ।
ਉਰੇ ਆ, ਉਰੇ ਆਈ, ਉਰੇ ਤਾਂ ਫੋਨ ਫੜ ਕੇ ਖੜ, ਮੈਂ ਉਹ ਭੰਦਾ ਵੀ ਮੈਂ ਵੀ ਠੇਕੇਦਾਰ ਆ, ਮੈਨੂੰ ਵੀ ਭਾਈ ਇੱਕ ਘਰ ਢਾਉਣ ਦਾ ਠੇਕਾ ਦਿਓ।
ਨਾ।
ਹੱਸਦਾ ਮੈਂ ਤਾਂ। ਇਹ ਉਰੇ ਖੜੀ ਰਹੀ।
ਅੱਛਾ, ਦਿਹਾੜੀ ਮੈਨੂੰ ਵੀ ਮਿਲੇ ਫਿਰ, ਮੈਂ ਵੀ ਪੈਸੇ ਲਊਂ ਫਿਰ, ਫੋਨ ਫੜ ਕੇ ਨਹੀਂ ਖੜੀ।
ਖੰਡਿਆ ਹੈ। ਹਾਂ ਖੰਡ ਮੈਂ ਕਹਿੰਦਾ ਖੰਡਿਆ ਦੂੰਗਾ ਮੈਂ ਇਸ ਨੂੰ ਇੱਥੇ ਮਾਰ ਮਾਰ।
ਆਹੋ ਹਾਂ।
ਹਾਂ ਘਰ ਕਹਿੰਦੇ ਢਾਉਣੇ ਬਹੁਤ ਔਖੇ ਨੇ।
ਉਹ ਭਾਈ ਭਾਈ ਤਾਂ ਬੈਠੇ ਵੀ ਦਿੰਦੇ ਨੇ।
ਉਹ ਦੇਖ ਲੈ ਬਾਪੂ ਕਹਿੰਦਾ ਢਾਉਣਾ ਸੌਖਾ ਨਹੀਂ, ਉਹ ਪਿਆ ਟੰਗਿਆ ਮਿਸਤਰੀ ਉਹਦੇ ਉੱਤੇ ਹੈ ਕੀ ਕਹਿੰਦੇ ਨੇ ਬੈਠ ਤੇ ਉਹ ਬੈਠਾ ਬੰਨਿਆ। ਜਵਾਕ ਕਹਿੰਦੇ ਬਾਪੂ ਜੇ ਨਾ ਗਿਆ ਅੱਜ ਦਿਹਾੜੀ ਤੇ ਕੰਮ ਕਰਨ ਘਰੇ ਨਹੀਂ ਵੜਨਾ।
ਹੂੰ
ਇੱਧਰ ਮੈਨੂੰ ਵੀ ਕਹਿੰਦੇ ਜੇ ਨਾ ਥੋੜਾ ਚਲਾਇਆ ਤੈਨੂੰ ਵੀ ਰੋਟੀ ਨਹੀਂ ਮਿਲਣੀ।
ਰੋਟੀ ਨਹੀਂ ਮਿਲਦੀ ਫਿਰ।
ਬਾਪੂ ਕਹਿੰਦਾ ਕਹਿੰਦਾ ਸੀ ਦੀਨਾ ਵੀ ਆ, ਮੈਂ
ਹੂੰ ਆਹ ਦੀਸੀ ਜਾਂਦੇ ਤੂੰ।
ਦੀਨਾ ਵੀ ਆ, ਕਹਿੰਦਾ ਬਾਪੂ ਕਹਿੰਦਾ ਸੀ ਸਕਾਲਾ ਰਹਿੰਦਾ ਸੀ ਹੈ।
ਹੂੰ ਢਿੱਡ ਦੀ ਗੋਗੜ ਜ਼ਰੂਰ ਦਿੰਦੀ ਆ, ਮੂੰਹ ਤਾਂ ਘੱਟ ਹੀ ਦਿੰਦੇ।
ਹਾਂ
ਆ ਜਾ ਭਾਈ, ਪੈਸੇ ਮਿਲਦੇ ਨੇ ਇੱਧਰ ਵੀਡੀਓ ਬਣਾਈ ਦੇ।
ਬਾਪੂ ਕਹਿੰਦਾ ਕਹਾਇਆ ਬੜਾ ਪਛਤਾਇਆ ਹੈ।
ਹਾਂ
ਹੋਰ ਕਿ ਨਹੀਂ?
ਹੋਰ ਹੀ।
ਹੋਰ
ਸੁਖਵਿੰਦਰ ਕਹਿੰਦਾ ਕੁਛ।
ਆ ਜਾ ਤੂੰ ਵੀ ਬਣਾ, ਆ ਜਾ ਤੂੰ ਵੀ ਬਣਾ ਲੈ।
ਇਹ ਸਿਹਤ ਢਿੱਲੀ ਕਰੂਗਾ ਹੈ ਜੀ।
ਓਏ ਆ ਜਾ ਪ੍ਰਾਹੁਣੇ ਆ।
ਇੱਧਰਲਾ ਵੀ ਦੇੜਨੇ ਭਾਈ, ਕੋਠੀ ਬਰਾਬਰੇ ਖੜੀ ਕਰਨੀ ਆਪਾਂ ਨੇ। ਲੱਗ ਜਾ ਤੜਕੇ ਕਹੀ ਜਾ ਕੇ ਭਾਈ ਨੂੰ, ਉਹ ਕਹੇ ਜਾਣ ਨਹੀਂ ਦਿੰਦੇ, ਹੁਣ ਸਾਰਿਆਂ ਦੀਆਂ ਕੋਠੀਆਂ ਪਾ ਕੇ ਜਾਣਾ।
ਬੋਲੀ ਨਾ ਮੈਂ ਉਧਰ ਬੋਲਦਾ
ਹੈ
ਕਿੱਥੇ ਦੀਂਦਾ ਨੀ।
ਦੀਨੇ ਦੀਨੇ ਉਹ ਦੇ ਸੁਖ ਸੁਖਵਿੰਦਰ
ਆ ਮੁੰਡਿਆ ਭੁੱਲ ਜਾਨੀ ਐ ਚਾਹ ਦਾ ਗਲਾਸ।
ਇੱਕ ਜਣਾ ਹੋਰ ਰਹਿ ਗਿਆ,
ਹੋਰ
ਇੱਧਰਲਾ ਭਾਈ,
ਇੱਧਰ ਇੱਧਰ ਹੈ। ਹੋਰ
ਉਹ ਤੂੰ ਭਾਈ ਇੱਧਰ ਨਹੀਂ ਹੈਗਾ, ਤੂੰ ਇੱਧਰ।
ਤੂੰ ਇੱਧਰ ਹੈ ਭਾਈ, ਸਾਡੇ ਕੀ ਨਹੀਂ
ਨਹੀਂ ਹੈਗੀ। ਪਹਿਲਾਂ ਮੈਂ ਉੱਥੇ ਫੜਾਈ ਤੁਹਾਡੀ ਚਾਹ, ਉਹਦੇ ਚ ਖਰਾਬ ਹੋਈ ਹੋਈ ਚਾਹ ਤੁਹਾਨੂੰ ਹੋਰ ਬਣਾ ਕੇ ਦਿੱਤੀ।
ਹੋਰ
ਮੈਂ ਜਾਣ ਕੇ ਰੱਖ ਲਈ ਦਿੱਤਾ ਇੱਧਰ।
ਭਾਈ। ਤਾਂ ਐਂ ਲੱਗਦਾ ਦਿਮਾਗ ਤੋਂ ਚੈਨੀ ਲੈ ਕੇ ਆਇਆ ਹੁੰਦਾ।
ਉਹ ਖੜੇ ਨੇ ਫੌਜੀ ਸਾਹਿਬ, ਜਿੰਦਾਬਾਦ। ਠੇਕੇਦਾਰੀ ਸਿਸਟਮ ਬਹੁਤ ਵਧੀਆ ਹੁੰਦਾ ਹੈ, ਹਨਾ?
ਲਾਲਾ ਤੇ ਪੇੜਾ ਜਿਹੜੀ ਮਰਜੀ।
ਗਾਹਾਂ ਬੋਲੀ।
ਠੇਕੇਦਾਰੀ ਠੇਕੇਦਾਰੀ ਕੀ ਸੌਖੀ ਪਈ ਆ ਬਾਪੂ ਨੂੰ, ਹਾਂ ਚੌ ਨੂੰ ਕਹਾ ਤੈਂ।
ਹਾਂ, ਉਹਦੀ ਬੈਠ ਗਿਆ ਦੀ ਗਲ ਚ ਪੱਲਾ ਜਿਹਾ ਪਾ ਕੇ ਬੈਠਾ ਰਿਹਾ ਹੁਣ ਹੈ।
ਨਾ ਹੁਣ ਘਾਲ ਕਾਹਤੋਂ ਚੱਕਿਆ ਤੈਂ?
ਆ ਦੇਖ ਲੈ, ਹੁਣ ਚਾਹ ਵੀ ਪੈੜ ਤੇ ਹੀ ਪੀਂਦਾ ਹੈ। ਕਹਾ ਬਾਪੂ।